Sarbjit sangrurvi ਦੀ ਕਵਿਤਾ। ਕਰ ਸੰਭਾਲ ਰੁੱਖਾਂ ਦੀ, ਕਰ ਸੰਭਾਲ ਰੁੱਖਾਂ ਦੀ, ਵਾਤਾਵਰਨ ਸ਼ੁੱਧ ਬਣਾਉਣਾ ਈ, ਵਾਤਾਵਰਨ ਸ਼ੁੱਧ ਬਣਾਉਣਾ ਈ। ਪੱਕਾ ਮਤਾ ਅਸਾਂ ਨੇ, ਪੱਕਾ ਮਤਾ ਅਸਾਂ ਨੇ, ਰਲ ਮਿਲ ਪਾਉਣਾ ਏ, ਰਲ ਮਿਲ ਪਾਉਣਾ ਏ। ਕਰ ਸੰਭਾਲ ਰੁੱਖਾਂ ਦੀ, ਸੁਣ ਸੰਗਰੂਰ ਵੀ, ਵਾਤਾਵਰਨ ਸ਼ੁੱਧ ਬਣਾਉਣਾ ਏ। ਰੁੱਖ ਕੱਟ ਜਿਹੜਾ ਮਨੁੱਖ, ਰੁੱਖ ਕੱਟ ਜਿਹੜਾ ਮਨੁੱਖ, ਨਾ ਰੁੱਖ ਲਗਾਏਗਾ, ਲਾ ਜੁਰਮਾਨਾ ਭਾਰੀ ਸਜ਼ਾ ਸੁਣਾਉਣੀ ਏ। ਨਾਲੇ ਕਾਤਲ ਰੁੱਖਾਂ ਦਾ ਉਹ ਜ਼ਾਲਮ ਅਖਵਾਏਗਾ।